ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਝੋਨੇ ਦੇ ਮੈਕਸੀਮਮ ਟਿੱਲਰ ਆ ਜਿਹੜੇ ਉਹ ਕਿੰਨੇ ਹੋਣੇ ਚਾਹੀਦੇ ਆ, ਆਮ ਪੀ ਆਰ ਜਾਂ ਜਿਹਨੂੰ ਆਪਾਂ ਪਰਮਲ ਕਿਸਮਾਂ ਕਹਿ ਦਈਦਾ, ਤੇ ਫਿਰ ਆਪਾਂ basmati ਬਾਰੇ ਵੀ ਗੱਲ ਕਰਾਂਗੇ ਹਰ ਇੱਕ ਕਿਸਮ ਦੇ ਹਿਸਾਬ ਨਾਲ ਕਿ ਕਿਹਦੇ ਕਿੰਨੇ ਟਿੱਲਰ ਹੋਣ ਤਾਂ ਆਪਾਂ ਨੂੰ ਜਿਹੜਾ ਝਾੜ ਆ ਉਹ ਦੇਖਣ ਨੂੰ ਸੋਹਣਾ ਮਿਲ ਸਕਦਾ। ਸੋ ਵੀਡੀਓ ਨਾਲ ਬਣੇ ਰਹੋ ਤੇ ਨਵੇਂ ਕਿਸਾਨ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਕਿ ਝੋਨੇ ਦੇ ਜੇ ਆਪਾਂ ਚੰਗਾ ਝਾੜ ਲੈਣਾ ਤੇ ਉਹਦੇ ਵਿੱਚ ਝੋਨੇ ਦਾ ਬੂਟਾ ਬਣਾਉਣਾ ਬੜੀ ਵੱਡੀ ਅਹਿਮੀਅਤ ਰੱਖਦਾ। ਜੇ ਮੰਨ ਲਓ ਖੇਤ ਵਿੱਚ ਪਲਾਂਟ ਪੋਪੂਲੇਸ਼ਨ ਹੀ ਨਾ ਪੂਰੀ ਹੋਈ ਤਾਂ ਜਿੰਨਾ ਮਰਜ਼ੀ ਉੱਪਰ ਦਾਣੇ ਆ ਜਿਹੜੇ ਉਹ ਲੱਗ ਜਾਣ, ਮੁੰਜਰ ਜਿੰਨੀ ਮਰਜ਼ੀ ਭਾਰੀ ਹੋ ਜੇ, ਪਰ ਆਪਣਾ ਝਾੜ ਆ ਜਿਹੜਾ ਉਹ ਸੋਹਣਾ ਨਹੀਂ ਆਉਣਾ। ਅਤੇ ਜੇ ਲੋੜ ਤੋਂ ਵੱਧ ਝੋਨਾ ਮਤਲਬ ਬੂਟਾ ਮਾਰ ਲੈਂਦਾ ਤਾਂ ਉਹਦਾ ਵੀ ਨੁਕਸਾਨ ਆ। ਉਹਦਾ ਇਹ ਨੁਕਸਾਨ ਆ ਕਿ ਝੋਨੇ ਨੂੰ ਬਿਮਾਰੀਆਂ ਵੀ ਛੇਤੀ ਪੈਣਗੀਆਂ, ਪੱਤਾ ਲਪੇਟ ਵਰਗੀ ਪਏਗੀ, ਗੋਭ ਦੀ ਸੁੰਡੀ ਵੀ ਪੈ ਸਕਦੀ ਆ, ਹੈ ਨਾ। ਅਤੇ ਉਹ ਮਤਲਬ ਐਂਡ ਤੱਕ ਤੁਹਾਨੂੰ ਬਾਅਦ ਵਿੱਚ ਫੰਗੀਸਾਈਡ ਵੀ ਕੋਈ ਨਾ ਕੋਈ ਤੁਹਾਨੂੰ ਸਪਰੇਅ ਆ ਜਿਹੜੀ ਉਹਦੀ ਕਰਨੀ ਪੈਣੀ ਹੈ। ਤਾਂ ਕਰਕੇ ਮੀਡੀਅਮ ਜੇ ਟਿੱਲਰ ਹੋਣ ਤਾਂ ਉਹ ਜ਼ਿਆਦਾ ਮਤਲਬ ਕਿਸਾਨ ਵੀਰਾਂ ਲਈ ਅਹਿਮੀਅਤ ਰੱਖਦੇ ਆ। ਹੁਣ ਜੇ ਮੈਂ ਗੱਲ ਕਰਾਂ ਆਮ ਪੀ ਆਰ ਕਿਸਮਾਂ ਦੀ ਤਾਂ ਕਿਸਾਨ ਵੀਰੋ ਤੁਸੀਂ ਜਿਵੇਂ ਮੈਂ ਗੱਲ ਕਰਾਂ ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਛੱਬੀ ਦੀ, ਅਤੇ ਤੁਸੀਂ ਦੇਖਿਓ ਕਿ ਕਈ ਵਾਰੀ ਪੀ ਆਰ ਇੱਕ ਸੌ ਛੱਬੀ ਨੇ ਬੂਟਾ ਵੀ ਓਨਾ ਸੋਹਣਾ ਨਹੀਂ ਕੀਤਾ ਹੁੰਦਾ, ਆਮ ਦਸ ਤੋਂ ਲੈ ਕੇ ਪੰਦਰਾਂ ਟਿੱਲਰ ਹੁੰਦੇ ਆ, ਪਰ ਉਹਦਾ ਝਾੜ ਆ ਜਿਹੜਾ ਫਿਰ ਵੀ ਮਰਦਾ ਮਰਦਾ ਵੀ ਪੱਚੀ, ਛੱਬੀ, ਸਤਾਈ, ਅਠਾਈ ਤੱਕ ਚੱਲ ਜਾਂਦਾ ਆਰਾਮ ਨਾਲ। ਪਿਛਲੀ ਵਾਰ ਤਾਂ ਮੌਸਮ ਚਲੋ ਅਨੁਕੂਲ ਸੀ, ਆਮ ਝੋਨੇ ਪੀ ਆਰ ਇੱਕ ਸੌ ਛੱਬੀ ਆ ਜਿਹੜਾ ਉਹ ਤੀਹ ਕੁਆਂਟਲ ਟੱਪੇ ਸੀ। ਅਤੇ ਜੇ ਮੈਂ ਗੱਲ ਕਰਾਂ ਹੁਣ ਦੀ ਤਾਂ ਹੁਣ ਵੀ ਇਹੋ ਚੱਕਰ ਆ, ਇੱਕ ਪੀ ਆਰ ਪੀ ਆਰ ਇੱਕ ਸੌ ਛੱਬੀ ਦੀ ਗੱਲ ਕਰ ਲਓ, ਇੱਕ ਪੀ ਆਰ ਇੱਕ ਸੌ ਸਤਾਈ ਦੀ ਗੱਲ ਕਰ ਲਓ, ਇਹ ਦੋਨੋਂ ਕਿਸਮਾਂ ਇੱਦਾਂ ਦੀਆਂ ਕਿ ਜੇ ਇਹਦੇ ਟਿੱਲਰ ਮਤਲਬ ਘੱਟ ਵੀ ਹੋਣਗੇ ਅਤੇ ਝੋਨਾ ਤੁਹਾਡਾ ਪਿੰਡ ਦੀ ਲੇਬਰ ਨੇ ਥੋੜ੍ਹਾ ਜਿਹਾ ਝੋਨਾ ਸੰਘਣਾ ਲੱਗਾ ਅਤੇ ਤੁਹਾਡਾ ਤਾਂ ਵੀ ਝਾੜ ਆ ਜਿਹੜਾ ਉਹ ਮਾੜਾ ਨਹੀਂ ਆਏਗਾ, ਝਾੜ ਬਹੁਤ ਸੋਹਣਾ ਆਏਗਾ। ਅਤੇ ਜੇ ਮੈਂ ਗੱਲ ਕਰਾਂ ਕਿ ਮਤਲਬ ਜਿਹੜੀ ਆਪਣੀ ਬਿਹਾਰੋਂ ਕਾਮੇ ਆਉਂਦੇ ਆ, ਉਹ ਜਿਹੜੇ ਝੋਨਾ ਲਾਉਂਦੇ ਆ ਕਿਸਾਨ ਵੀਰੋ, ਉਹਨਾਂ ਦਾ ਥੋੜ੍ਹਾ ਜਿਹਾ ਝੋਨਾ ਵਿਰਲਾ ਜ਼ਰੂਰ ਹੁੰਦਾ, ਪਰ ਆਪਣਾ ਬੂਟਾ ਉਹ ਸੋਹਣਾ ਬਣਾ ਜਾਂਦਾ ਝੋਨਾ। ਕਈ ਵਾਰੀ ਆਪਾਂ ਗਰੋਥ ਪ੍ਰਮੋਟਰ ਪਾ ਕੇ ਜਾਂ ਮਤਲਬ ਹੋਰ ਤਰ੍ਹਾਂ ਦੀ ਗਰੋਥ ਲਈ ਕੁਛ ਪਾ ਵੀ ਦਈਦਾ ਪ੍ਰੋਡਕਟ, ਉਹਦੇ ਨਾਲ ਟਿੱਲਰ ਵੀ ਵੱਧ ਜਾਂਦੇ ਆ, ਪਰ ਲਾਸਟ 'ਤੇ ਉਹ ਟਿੱਲਰ ਆਪਾਂ ਨੂੰ ਬਹੁਤ ਮਹਿੰਗੇ ਪੈਂਦੇ ਆ। ਜਦੋਂ ਮਤਲਬ ਆਪਾਂ ਉੱਲੀ ਦੇਖੀਦਾ ਉੱਪਰ ਜਿਹੜੀ ਆਪਾਂ ਯੈਲੋ ਰਸਟ ਹੁੰਦੀ ਆ ਮੁੰਜਰ ਦੇ ਉੱਪਰ, ਉਹ ਵੀ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਤੁਸੀਂ ਇਹ ਦੇਖ ਲਓ ਆਪਣੇ ਖੇਤ ਵਿੱਚ ਜਾ ਕੇ ਕਿ ਜੇ ਤਾਂ ਤੁਹਾਡੇ ਟਿੱਲਰ ਪੰਦਰਾਂ ਤੋਂ ਲੈ ਕੇ ਤਾਂ ਪੰਦਰਾਂ ਤੋਂ ਲਾ ਲਓ ਜਾਂ ਵੀਹ ਤੋਂ ਲੈ ਕੇ ਲਾ ਲਓ, ਵੀਹ ਤਾਂ ਚਲੋ ਆਮ ਅਠਾਰਾਂ ਵੀਹ ਹੋਣੇ ਹੀ ਚਾਹੀਦੇ ਆ। ਜੇ ਤੁਹਾਡੇ ਪੱਚੀ ਕੁ ਤੱਕ ਟਿੱਲਰ ਹੈਗੇ ਆ ਝੋਨੇ ਦੇ ਅਤੇ ਝੋਨਾ ਤੁਹਾਡਾ ਬਿਹਾਰ ਵਾਲੀ ਲੇਬਰ ਨੇ ਲਾਇਆ ਤਾਂ ਫਿਰ ਤੁਹਾਡਾ ਝਾੜ ਆ ਜਿਹੜਾ ਉਹ ਮਤਲਬ ਸੋਹਣਾ ਆਏਗਾ। ਅਤੇ ਲਾਸਟ ਤੱਕ ਤੁਹਾਨੂੰ ਮਤਲਬ ਜਿਹੜੀ ਖਾਦ ਦੀ ਵਰਤੋਂ ਆ, ਜਿਹੜੀ ਹਰ ਇੱਕ ਚੀਜ਼ ਦੀ ਵਰਤੋਂ ਆ, ਉਹ ਜੇ ਤੁਸੀਂ ਸਹੀ ਤਰੀਕੇ ਨਾਲ ਕਰ ਲਓਗੇ, ਮੌਸਮ ਚੰਗਾ ਰਹਿ ਜਾਏਗਾ ਅਤੇ ਝਾੜ ਬਹੁਤ ਸੋਹਣਾ ਆਏਗਾ। ਅਤੇ ਜੇ ਮੈਂ ਗੱਲ ਕਰਾਂ ਪਿੰਡ ਦੀ ਲੇਬਰ ਦੀ, ਅਤੇ ਜੇ ਪਿੰਡ ਦੀ ਲੇਬਰ ਨੇ ਝੋਨਾ ਲਾਇਆ ਅਤੇ ਆਮ ਝੋਨੇ ਦੇ ਪੰਦਰਾਂ ਕੁ ਤੱਕ ਜਾਂ ਮਤਲਬ ਪੰਦਰਾਂ, ਸੋਲਾਂ, ਸਤਾਰਾਂ ਤੱਕ ਟਿੱਲਰ ਰਹਿ ਗਏ ਆ, ਤਾਂ ਫਿਰ ਉੱਥੇ ਝਾੜ ਥੋੜ੍ਹਾ ਜਿਹਾ ਕੰਪਲੀਕੇਟਡ ਹੋ ਜਾਂਦਾ। ਕਈ ਵਾਰੀ ਆਪਾਂ ਇਹ ਸੋਚੀਦਾ ਕਿ ਜਿੰਨਾ ਸੰਘਣਾ ਝੋਨਾ ਲੱਗਾ ਉਨਾ ਹੀ ਮਤਲਬ ਝਾੜ ਵੱਧ ਦੇਗਾ। ਕਿਸਾਨ ਵੀਰੋ, ਆਪਾਂ ਕਈ ਵਾਰੀ ਕਰਕੇ ਦੇਖਿਆ, ਪਰ ਉਹ ਝਾੜ ਦੇਣ ਦੀ ਬਜਾਏ ਉਲਟਾ ਮਤਲਬ ਉਹਦੇ ਨਾਲੋਂ ਵੀ ਘੱਟ ਜਾਂਦਾ। ਸੋ ਤੁਸੀਂ ਜਿਹੜੀਆਂ ਇਹ ਪੀ ਆਰ ਕਿਸਮਾਂ, ਤੁਹਾਨੂੰ ਮੈਂ ਛੱਬੀ ਅਤੇ ਸਤਾਈ ਦਾ ਦੱਸਤਾ ਕਿ ਜੇ ਇਹ ਘੱਟ ਬੂਟਾ ਵੀ ਬਣਾਉਣ, ਪਰ ਇਹਨਾਂ ਦੀ ਉੱਪਰ ਮੁੰਜਰ ਹੈ ਜਿਹੜੀ ਉਹ ਕਾਫੀ ਜ਼ਿਆਦਾ ਭਾਰੀ ਹੁੰਦੀ ਹੈ, ਭਾਵੇਂ ਦਸ ਟਿੱਲਰ ਕਿਉਂ ਨਾ ਬਣਾਏ ਦੇ ਹੋਣ ਅਤੇ ਲੱਗਿਆ ਹੋਏ ਬਿਹਾਰੀਆਂ ਕੋਲ ਜਾਂ ਪਿੰਡ ਵਾਲਿਆਂ ਕੋਲ ਲੱਗਾ ਹੋਏ, ਹੈ ਨਾ, ਅਤੇ ਬਹੁਤ ਸੋਹਣਾ ਝਾੜ ਲਾਸਟ ਦੇ ਉੱਪਰ ਛੱਬੀ ਅਤੇ ਪੀ ਆਰ ਇੱਕ ਸੌ ਸਤਾਈ ਦੇ ਜਾਂਦਾ ਆ। ਅਤੇ ਬਾਕੀ ਝੋਨਿਆਂ ਨੂੰ ਥੋੜ੍ਹੀ ਜਿਹੀ ਆਪਣੀ ਵੈਜੀਟੇਬਲ ਗਰੋਥ ਆ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਆ, ਉਹਦੇ ਨਾਲ ਹੀ ਟਿੱਲਰ ਵਧਣਗੇ, ਉਹਦੇ ਨਾਲ ਹੀ ਮਤਲਬ ਤੁਹਾਡਾ ਜਿਹੜਾ ਉਹ ਫਾਇਦਾ ਹੋਏਗਾ, ਝਾੜ ਸੋਹਣਾ ਆਏਗਾ। ਅਤੇ ਜੇ ਮੈਂ ਗੱਲ ਕਰਾਂ ਅੱਗੇ basmati ਦੀ, ਤਾਂ basmati ਦੇ ਵਿੱਚ ਜੇ ਗਿਆਰਾਂ ਇੱਕੀ ਆ ਅਤੇ ਗਿਆਰਾਂ ਇੱਕੀ ਦੇ ਜੇ ਤੁਹਾਡੇ ਦਸ ਤੋਂ ਲੈ ਕੇ ਮਤਲਬ ਜਾਂ ਤੁਸੀਂ ਪੰਦਰਾਂ ਕੁ ਤੱਕ ਜੇ ਤੁਹਾਡੇ ਟਿੱਲਰ ਹੈਗੇ ਆ, ਪੰਦਰਾਂ ਤੋਂ ਵੀਹ ਤੱਕ, ਤਾਂ ਤੁਸੀਂ ਇਹ ਸੋਚਿਓ ਕਿ ਬੜੀ ਵੱਡਾ ਆਪਾਂ ਜਾਂ ਤਾਂ ਕੋਈ ਜ਼ੋਰ ਵੱਧ ਲਾਇਆ ਝੋਨੇ ਦੇ ਉੱਪਰ, basmati ਉੱਪਰ, ਅਤੇ ਜਾਂ ਮਤਲਬ ਉੱਦਾਂ ਹੀ ਆਪਣਾ ਖੇਤ ਹੀ ਇਹੋ ਜਿਹਾ ਚਿਰ ਬਾਅਦ ਲਾਈ ਆ, ਇਹ ਵੀ ਫਰਕ ਪੈ ਜਾਂਦਾ। ਜੇ ਆਪਾਂ ਹਰ ਸਾਲ ਕਿਸਮ ਆ ਜਿਹੜੀ ਉਹ ਖੇਤ ਵਿੱਚ ਬਦਲ ਕੇ ਲਾਈਏ ਤਾਂ ਕਦੀ ਵੀ ਆਪਣਾ ਝਾੜ ਆ ਜਿਹੜਾ ਉਹ ਮਾੜਾ ਦੇਖਣ ਨੂੰ ਮਿਲਦਾ। ਕਈ ਵਾਰੀ ਹੁਣ ਆਪਾਂ ਮਤਲਬ ਜਿਹੜੇ ਖੇਤਾਂ 'ਚ ਚਾਰ ਸਾਲ ਪਹਿਲਾਂ basmati ਨਹੀਂ ਸੀ ਨਹੀਂ ਸੀ ਲਾਈ, ਬੰਦ ਕਰਤੀ, ਹੁਣ ਉਹਨਾਂ ਦੇ ਵਿੱਚ ਲਾਈ ਹੈ ਅਤੇ ਗਰੋਥ ਇੱਦਾਂ ਦੀ ਹੈ, ਮਤਲਬ ਵੀਹ ਤੱਕ ਟਿੱਲਰ ਪੁੱਜ ਗਏ ਅਜੇ ਝੋਨਾ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਮਹੀਨੇ ਕੁ ਦਾ ਵੀ ਨਹੀਂ ਹੋਇਆ, ਪਰ ਝੋਨੇ ਦੀ ਐਨ ਬਹੁਤ ਸੋਹਣੀ ਗਰੋਥ ਆ। ਅਤੇ ਜੇ ਮੈਂ ਅੱਗੇ ਗੱਲ ਕਰਾਂ ਗਿਆਰਾਂ ਇੱਕੀ ਪੀ ਉਹਦੀ ਸੋਲਾਂ ਬਾਨਵੇਂ, ਸੋਲਾਂ ਬਾਨਵੇਂ ਤਾਂ ਸੋਹਣਾ ਬੂਟਾ ਆਮ ਮਤਲਬ ਪਰਮਲ ਨਾਲੋਂ ਇੱਕੀ ਉੱਨੀ ਇੱਕੀ ਦਾ ਫਰਕ ਪੈਂਦਾ, ਪੰਦਰਾਂ ਸੌ ਨੌ ਦਾ ਵੀ ਤੁਹਾਨੂੰ ਪਤਾ ਕਿ ਆਮ ਨਾਲੋਂ ਥੋੜ੍ਹਾ ਜਿਹਾ ਫਰਕ ਪੈਂਦਾ, ਪਰ ਉਹ ਵੀ ਇੱਥੇ ਹੀ ਮਤਲਬ ਜੇ ਉਹ ਬੂਟਾ ਬਣਾ ਜਾਂਦੇ ਆ ਨੋਰਮਲ, ਵੱਧ ਨਾ ਟਿੱਲਰ ਹੋਣ। ਇਹ ਨਾ ਤੁਸੀਂ ਕਰਿਓ ਕਿ ਟਿੱਲਰ ਜਿੰਨੇ ਵੱਧ ਹੋਣਗੇ ਝੋਨਾ ਆਪਣੇ ਆਪ 'ਚ ਐਨ ਫਸਿਆ ਖੜ੍ਹਾ ਹੋਏਗਾ ਪੂਰਾ ਅਤੇ ਆਪਾਂ ਦਾ ਝਾੜ ਆਉਣਾ, ਉਹਦੇ ਨਾਲ ਫੋਕ ਵੀ ਜ਼ਿਆਦਾ ਬਣਨੀ ਆ, ਸਿੱਟਾ ਵੀ ਤੁਹਾਡਾ ਕਮਜ਼ੋਰ ਰਹਿ ਜਾਣਾ ਅਤੇ ਲਾਸਟ ਤੱਕ ਝੋਨੇ ਨੂੰ ਜਿਹੜੀ ਤਾਕਤ ਦੀ ਆ ਉਹ ਵੀ ਲੋੜ ਪਈ ਜਾਣੀ ਹੈ ਅਤੇ ਆਪਾਂ ਕਿੰਨੇ ਕੁ ਪ੍ਰੋਡਕਟ ਆ ਜਿਹੜੇ ਉਹ ਪਾ ਲਾਂਗੇ। ਸੋ ਇਹ ਗੱਲਾਂ ਦਾ ਤੁਸੀਂ ਖਿਆਲ ਰੱਖੋ। ਜੇ ਤੁਹਾਨੂੰ ਦੱਸਤਾ ਕਿ ਪੀ ਆਰ ਕਿਸਮਾਂ ਬਾਰੇ ਵੀ, basmati ਬਾਰੇ ਵੀ, ਕਿ ਜੇ ਤੁਹਾਨੂੰ ਇੰਨੇ ਕੁ ਟਿੱਲਰ ਤੁਹਾਡੇ ਹੋਣ ਤਾਂ ਬਹੁਤ ਸੋਹਣਾ ਝਾੜ ਆ ਜਿਹੜਾ ਉਹ ਤੁਹਾਡਾ ਆ ਸਕਦਾ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।